ਮੀਆਂਵਿੰਡ ਸਾਹਿਬ, ਫਿਰ ਵੀ ਅਹ, ਜਿੱਥੇ ਪੰਜਾਬ ਦੇ ਵਿੱਚ ਸੈਂਟਰ ਵੱਲੋਂ ਇੰਨਾ ਪੈਸਾ ਆਉਣ ਦੇ ਬਾਵਜੂਦ ਸਾਰੀ ਡਿਟੇਲ ਤੁਹਾਡੇ ਕੋਲ ਹੈ, ਪਰ ਸੂਬਾ ਸਰਕਾਰ ਜਿਹੜੀ ਇੱਥੇ ਸੱਤਾ ਦੇ ਵਿੱਚ ਹੁੰਦੀ ਹੈ ਉਹ ਨਾ ਹੀ ਨਹੀਂ ਕਰਦੀ, ਕਿਵੇਂ ਕਹਿਣਾ, ਇਸ ਤੇ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਵੀ ਬੋਲ ਕੇ ਹਟਿਆ ਜੀ, ਸੈਂਟਰ ਸਰਕਾਰ ਵੱਲੋਂ ਕੋਈ ਕਮੀ ਨਹੀਂ, ਉੱਥੋਂ ਤੋਂ ਇੰਨਾ ਕੁ ਪੈਸਾ ਆਉਂਦਾ ਤੇ ਜਾਂ ਉਹ ਸੈਂਟਰ ਸਰਕਾਰ ਕਹਿ ਰਹੀ ਕਿ ਸਾਡੇ ਕੋਲੋਂ ਪ੍ਰੋਜੈਕਟ ਬਣਾ ਕੇ ਲੈ ਕੇ ਆਓ ਤੇ ਸਾਡੇ ਕੋਲੋਂ ਪੈਸੇ ਲੈ ਕੇ ਜਾਓ।
ਜੀ।
ਪਰ ਇਹ ਜਿਹੜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ ਜੀ, ਇਹ ਸਕੀਮਾਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ। ਉਹ ਜਿਹੜਾ ਪੈਸਾ ਜਿਸ ਕੰਮ ਵਾਸਤੇ ਆਉਂਦਾ ਉਧਰ ਨਹੀਂ ਖਰਚਦੇ, ਹੋਰ ਕੰਮਾਂ ਵਾਸਤੇ ਖਰਚ ਦਿੰਦੇ ਨੇ। ਉਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਦਾ ਕਿਤੇ ਨਾਂ ਨਾ ਹੋ ਜਾਏ ਕਿ ਮੋਦੀ ਸਾਹਿਬ ਪੈਸਾ ਭੇਜ ਰਹੇ ਨੇ।
ਮਨਜੀਤ ਸਿੰਘ ਮੰਨਾ ਜਿੱਤਦੇ ਨੇ, ਤੁਹਾਨੂੰ ਲੱਗਦਾ ਕਿ ਤੁਹਾ- ਆਪਾਂ ਨੂੰ ਫਿਰ ਜਿੰਨੀਆਂ ਵੀ ਸਹੂਲਤਾਂ ਲੋਕ ਸਭਾ ਖਡੂਰ ਸਾਹਿਬ ਨੂੰ ਮਿਲਣਗੀਆਂ?
ਬਿਲਕੁਲ ਜੀ, ਕਿਉਂਕਿ ਇਹ ਪੰਜਾਬ ਆ, ਜਿਹੜਾ ਵੀ ਇਸ ਜਗ੍ਹਾ ਤੋਂ ਜਿੱਤ ਕੇ ਜਾਏਗਾ, ਸਾਨੂੰ ਪੂਰੀ ਆਸ ਆ ਵੀ ਉਹ ਕੈਬਨਿਟ ਦੇ ਵਿੱਚ ਜਾਏਗਾ। ਸੋ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਸਰਦਾਰ ਮੰਨਾ ਜੀ ਨੂੰ ਜਿਤਾਵਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਕੈਂਡੀਡੇਟ ਨੂੰ ਅਸੀਂ ਸਪੋਰਟ ਕਰੀਏ ਉਹ ਜਿੱਤੇ ਔਰ ਜਿੱਤ ਕੇ ਜਿਹੜਾ ਹੈਗਾ ਉਹ ਆਪਣਾ ਸਰਕਾਰ ਦੇ ਵਿੱਚ ਜਾਵੇ ਤਾਂ ਕੈਬਨਿਟ ਦੇ ਵਿੱਚ ਬੈਠੇ।
ਤੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ, ਪਰ ਅੱਜ ਐਸਸੀ ਪਰਿਵਾਰਾਂ ਵੱਡੀ ਅਹ, ਤੁਹਾਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦੀ ਹਾਂ ਜੀ ਇਹਨਾਂ ਵੀਰਾਂ ਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ ਵਾ, ਤੇ ਖਾਸ ਕਰਕੇ ਗਰੀਬ ਲੋਕ ਜਿਹੜੇ ਨੇ ਜੀ, ਉਹ ਤੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੂੰ ਚਾਹ ਰਹੇ ਨੇ, ਕਿਉਂਕਿ ਗਰੀਬ ਲੋਕਾਂ ਵਾਸਤੇ ਮੋਦੀ ਸਾਹਿਬ ਨੇ ਸਹੂਲਤਾਂ ਹੀ ਇੰਨੀਆਂ ਕੁ ਦਿੱਤੀਆਂ ਨੇ ਕਿ ਅੱਜ ਲੋਕ ਜਾਗਰੂਕ ਹੋ ਗਏ ਨੇ, ਲੋਕ ਸਮਝਣ ਲੱਗ ਗਏ ਨੇ ਕਿ ਕਿਹੜੀ ਸਰਕਾਰ ਸਾਡੇ ਹੱਕ 'ਚ ਕੋਈ ਫੈਸਲੇ ਲੈਂਦੀ ਆ ਤੇ ਕਿਹੜੀ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ, ਵਾਅਦੇ ਕਰਕੇ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰੇ। ਸੋ ਇਸ ਕਰਕੇ ਗਰੀਬ ਲੋਕ ਜਿਹੜੇ ਆ ਅੱਜ ਧੜਾ ਧੜ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਰਹੇ ਨੇ, ਤੇ ਅੱਜ ਜਿਵੇਂ ਸਾਡੇ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਦੇ ਵੀਰਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ, ਇਸੇ ਕਰਕੇ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਗਰੀਬ ਲੋਕਾਂ ਦਾ ਖਿਆਲ ਰੱਖਦੀ।
ਪ੍ਰੈਸ ਕਾਨਫਰੰਸ ਹੁਣ ਕੀਤੀ ਜਾ ਰਹੀ ਹੈ, ਇਹਦਾ ਕੀ ਪਰਪਸ ਹੈ ਜੀ ਸਰ?
ਅੱਜ ਜੀ ਜਿਹੜਾ ਪ੍ਰੈਸ ਕਾਨਫਰੰਸ ਤੁਹਾਨੂੰ ਇੱਥੇ ਭਰਾਵਾਂ ਨੂੰ ਸੱਦਿਆ ਗਿਆ, ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਵੇਂ ਦਸਾਂ ਸਾਲਾਂ ਦੇ ਵਿੱਚ ਜੋ ਪੰਜਾਬ ਵਾਸਤੇ ਮੋਦੀ ਸਾਹਿਬ ਨੇ ਪੈਸਾ ਭੇਜਿਆ, ਅੱਜ ਉਹਦੇ ਬਾਰੇ ਇਹ ਕਿਤਾਬਚਾ ਜਿਹੜਾ ਵਾ ਉਹ ਅਸੀਂ ਜਾਰੀ ਕਰਨ ਲੱਗੇ ਹਾਂ। ਇਹਦੇ ਵਿੱਚ ਕੱਲੀ ਕੱਲੀ ਸਕੀਮ ਦੇ ਬਾਰੇ ਦੱਸਿਆ ਗਿਆ ਕਿ ਕਿਹੜੀ ਕਿਹੜੀ ਸਕੀਮ ਦੇ ਬਾਰੇ ਕਿੰਨੇ ਕਿੰਨੇ ਪੈਸੇ ਜਿਹੜੇ ਆ ਮੋਦੀ ਸਾਹਿਬ ਨੇ ਭੇਜੇ ਨੇ। ਖਾਸ ਕਰਕੇ ਹਰ ਇੱਕ ਬਲਾਕ ਦਾ, ਹਰ ਇੱਕ ਪਿੰਡ ਪੱਧਰ ਦਾ ਜਿਹੜਾ ਵੇਰਵਾ ਵਾ ਕਿ ਸਾਡੇ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆਏ ਨੇ ਕਿ ਕੱਲੇ ਕੱਲੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਨੇ ਪੈਸੇ ਜਿਹੜੇ ਉਹ ਭੇਜੇ ਨੇ, ਉਹ ਸਾਰੇ ਇਹ ਕਿਤਾਬ ਦੇ ਵਿੱਚ ਪੂਰੇ ਕੱਲੀ ਕੱਲੀ ਡਿਟੇਲ ਆ, ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੱਤੀ ਜਾਊਗੀ। ਤੁਸੀਂ ਆਪ ਇਹਨੂੰ ਸਾਰੇ ਪੜ੍ਹ ਕੇ, ਜਿਵੇਂ ਕਿ ਜਲ ਜੀਵਨ ਮਿਸ਼ਨ ਆ, ਕਰੋੜਾਂ ਰੁਪਈਏ ਜਿਹੜੇ ਆ ਉਹ ਮੋਦੀ ਸਾਹਿਬ ਨੇ ਭੇਜੇ ਨੇ। ਜਨ ਔਸ਼ਧੀ ਕੇਂਦਰ ਪੰਜ ਜਿਹੜੇ ਸਾਡੇ ਇੱਥੇ ਸੈਂਟਰ ਖੋਲ੍ਹੇ ਗਏ ਨੇ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਕਰੋੜਾਂ ਰੁਪਈਏ ਜਿਹੜੇ ਆ ਉਹ ਕਿਸਾਨਾਂ ਨੂੰ ਹਰ ਸਾਲ ਛੇ ਛੇ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਉਹ ਜਿਹੜਾ ਪੈਂਦਾ। ਸਵੱਛ ਭਾਰਤ ਮਿਸ਼ਨ, ਸੰਤਾਲੀ ਪੁਆਇੰਟ ਦੋ ਸੌ ਪਚਵੰਜਾ ਕਰੋੜ ਰੁਪਏ ਜਿਹੜੇ ਆ ਉਹ ਇਹਦੇ ਵਾਸਤੇ ਭੇਜੇ ਗਏ ਨੇ। ਪ੍ਰਧਾਨ ਮੰਤਰੀ ਉਜਵਲ ਯੋਜਨਾ, ਪ੍ਰਧਾਨ ਮੰਤਰੀ ਸੁਭਾਗਿਆ ਯੋਜਨਾ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, ਜਿਹੜੇ ਗਰੀਬ ਲੋਕਾਂ ਨੂੰ ਪੰਜ ਸਾਲ ਅਗਲੇ ਵੀ ਉਹਨਾਂ ਨੇ ਗਾਂਹ ਅਨਾਉਂਸ ਕਰਤਾ ਕਿ ਉਹਨਾਂ ਨੂੰ ਜਿਹੜਾ ਵਾ ਉਹ ਦਾਣੇ ਜਿਹੜੇ ਕਣਕ ਆ ਉਹ ਮਿਲੂਗੀ। ਮੈਂ ਸਮਝਦਾ ਕਿ ਜਿੰਨੀਆਂ ਵੀ ਪ੍ਰਧਾਨ ਮੰਤਰੀ ਸਾਹਿਬ ਦੀਆਂ ਸਕੀਮਾਂ ਨੇ, ਦੋ ਸੌ ਤੋਂ ਢਾਈ ਸੌ ਲੱਖ ਕਰੋੜ ਰੁਪਈਆ ਜਿਹੜਾ ਦਸਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਸਾਡੇ ਪੰਜਾਬ ਵਾਸਤੇ ਭੇਜਿਆ। ਅਸੀਂ ਜਿੱਥੇ ਪ੍ਰਧਾਨ ਮੰਤਰੀ ਜੀ ਦਾ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਉਹ ਇੰਨਾ ਸਾਡੇ ਪੰਜਾਬ ਦਾ ਖਿਆਲ ਰੱਖਦੇ ਨੇ ਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਉਹ ਸਨਮਾਨ ਤੇ ਧਿਆਨ ਰੱਖਦੇ ਨੇ।
ਪੰਜ ਲੱਖ ਤੱਕ ਇਲਾਜ ਫ੍ਰੀ, ਪੰਜ ਲੱਖ ਤੱਕ।
ਬੜੀਆਂ ਸਕੀਮਾਂ ਨੇ ਜੀ, ਬੜੀਆਂ। ਇਹਨਾਂ ਦੇ ਘਰ ਬਣਾ ਕੇ ਗਰੀਬ ਲੋਕਾਂ ਦੇ ਦੇਣੇ, ਉਹਨਾਂ ਨੂੰ ਕਣਕ ਦੇਣੀ, ਪੰਜ ਲੱਖ ਦਾ ਬੀਮਾ ਫ੍ਰੀ, ਉਹਨਾਂ ਦੇ ਸ਼ੌਚਾਲੇ ਫ੍ਰੀ, ਸਿਲੰਡਰ ਫ੍ਰੀ, ਪਤਾ ਨਹੀਂ ਕਿੰਨਾ ਕੁਛ ਜਿਹੜਾ ਪ੍ਰਧਾਨ ਮੰਤਰੀ ਸਾਡੀ ਸੋਚ ਤੋਂ ਪਰੇ ਆ ਜੀ। ਤੇ ਪ੍ਰਧਾਨ ਮੰਤਰੀ ਨੇ ਜਿਹੜਾ ਇੱਕ ਸੁਪਨਾ ਲਿਆ ਨਾ ਜੀ ਕਿ ਅਸੀਂ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਭਾਰਤ ਨੂੰ ਵਿਕਸਿਤ ਬਣਾਉਣਾ ਵਾ, ਕਿ ਸਾਡੇ ਪੰਜਾਬ ਦੇ ਵਿੱਚ ਕੋਈ ਗਰੀਬ ਜਿਹੜਾ ਰਹਿ ਨਾ ਜਾਵੇ, ਉਹਦੀ ਕੋਈ ਸਮੱਸਿਆ ਨਾ ਰਹਿ ਜਾਵੇ, ਇਹ ਸੋਚ ਲੈ ਕੇ ਪ੍ਰਧਾਨ ਮੰਤਰੀ ਜੀ ਚੱਲੇ ਨੇ। ਸੋ ਮੈਂ ਵੀਰੋ ਤੁਹਾਡਾ ਜਿੱਥੇ ਧੰਨਵਾਦ ਕਰਦਾ ਤੇ ਇਹ ਕਿਤਾਬਚਾ ਜਿਹੜਾ ਜਾਰੀ ਅੱਜ ਕੀਤਾ ਜਾਣਾ, ਉਹ ਤੁਹਾਨੂੰ ਸਾਰੇ ਵੀਰਾਂ ਨੂੰ ਦਿੱਤਾ ਜਾਊਗਾ। ਤੁਸੀਂ ਇਹ ਤੋਂ ਕੱਲੀ ਕੱਲੀ ਜਿਹੜੀ ਸਕੀਮ ਆ ਉਹਦੇ ਬਾਰੇ ਤੁਸੀਂ ਵੀ ਪੜ੍ਹ ਕੇ ਤੇ ਇਹ ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਸਾਡੇ ਖਾਸ ਕਰਕੇ ਰਾਜਸਥਾਨ ਤੋਂ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਇੱਥੇ ਇਲੈਕਸ਼ਨ ਦੇ ਵਿੱਚ ਆਏ ਨੇ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਨਾਲ ਬੈਠੇ ਹੋਏ ਨੇ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਦੁਬਾਰਾ ਫੇਰ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਧਿਆਨ ਰੱਖਦੇ।
ਮੀਆਂਵਿੰਡ ਸਾਹਿਬ, ਫਿਰ ਵੀ ਅਹ, ਜਿੱਥੇ ਪੰਜਾਬ ਦੇ ਵਿੱਚ ਸੈਂਟਰ ਵੱਲੋਂ ਇੰਨਾ ਪੈਸਾ ਆਉਣ ਦੇ ਬਾਵਜੂਦ ਸਾਰੀ ਡਿਟੇਲ ਤੁਹਾਡੇ ਕੋਲ ਹੈ, ਪਰ ਸੂਬਾ ਸਰਕਾਰ ਜਿਹੜੀ ਇੱਥੇ ਸੱਤਾ ਦੇ ਵਿੱਚ ਹੁੰਦੀ ਹੈ ਉਹ ਨਾ ਹੀ ਨਹੀਂ ਕਰਦੀ, ਕਿਵੇਂ ਕਹਿਣਾ ਇਸ ਤੇ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਵੀ ਬੋਲ ਕੇ ਹਟਿਆ ਜੀ, ਸੈਂਟਰ ਸਰਕਾਰ ਵੱਲੋਂ ਕੋਈ ਕਮੀ ਨਹੀਂ, ਉੱਥੋਂ ਤੋਂ ਇੰਨਾ ਕੁ ਪੈਸਾ ਆਉਂਦਾ ਤੇ ਜਾਂ ਉਹ ਸੈਂਟਰ ਸਰਕਾਰ ਕਹਿ ਰਹੀ ਕਿ ਸਾਡੇ ਕੋਲੋਂ ਪ੍ਰੋਜੈਕਟ ਬਣਾ ਕੇ ਲੈ ਕੇ ਆਓ ਤੇ ਸਾਡੇ ਕੋਲੋਂ ਪੈਸੇ ਲੈ ਕੇ ਜਾਓ।
ਜੀ।
ਪਰ ਇਹ ਜਿਹੜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ ਜੀ, ਇਹ ਸਕੀਮਾਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ। ਉਹ ਜਿਹੜਾ ਪੈਸਾ ਜਿਸ ਕੰਮ ਵਾਸਤੇ ਆਉਂਦਾ ਉਧਰ ਨਹੀਂ ਖਰਚਦੇ, ਹੋਰ ਕੰਮਾਂ ਵਾਸਤੇ ਖਰਚ ਦਿੰਦੇ ਨੇ। ਉਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਦਾ ਕਿਤੇ ਨਾਂ ਨਾ ਹੋ ਜਾਏ ਕਿ ਮੋਦੀ ਸਾਹਿਬ ਪੈਸਾ ਭੇਜ ਰਹੇ ਨੇ। ਸੋ ਇਹ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਲੋਕ ਬੜੇ ਸਿਆਣੇ ਨੇ, ਲੋਕ ਜਾਗਰੂਕ ਨੇ, ਲੋਕ ਸਾਰਾ ਕੁਝ ਸਮਝਦੇ ਨੇ ਕਿ ਪੈਸਾ ਸੈਂਟਰ ਗਵਰਨਮੈਂਟ ਤੋਂ ਆ ਰਿਹਾ ਤੇ ਉਹਦੇ ਸਗੋਂ ਇਹਨਾਂ ਲੋਕਾਂ ਦੀ ਬਦਨਾਮੀ ਹੋ ਰਹੀ ਆ ਕਿ ਇਹ ਪੈਸੇ ਨੂੰ ਸਹੀ ਤਰੀਕੇ ਨਾਲ ਨਹੀਂ ਖਰਚਦੇ।
ਜਿਹੜਾ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਫੰਡ ਰੋਕਿਆ ਸੈਂਟਰ ਸਰਕਾਰ ਨੇ, ਤੁਸੀਂ ਦੱਸ ਸਕਦੇ ਕਿਹੜੇ ਫੰਡ ਹੈ ਤੇ ਕਿਉਂ ਰੁਕੇ ਆ?
ਸਾਨੂੰ ਤੇ ਕੋਈ ਸਾਡੇ ਧਿਆਨ 'ਚ ਨਹੀਂ ਕਿ ਇਹਨਾਂ ਦਾ ਕੋਈ ਫੰਡ ਰੋਕਿਆ ਗਿਆ ਹੋਵੇ। ਪਿੱਛੇ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਤੇ ਜੋ ਸੈਂਟਰ ਗਵਰਨਮੈਂਟ ਦਾ ਆਪਦਾ ਫਰਜ਼ ਬਣਦਾ ਸੀ, ਦੋ ਸੌ ਅਠਾਰਾਂ ਕਰੋੜ ਰੁਪਈਆ ਇਮੀਡੀਏਟਲੀ ਉਹਨਾਂ ਨੇ ਜਾਰੀ ਕਰ ਦਿੱਤਾ, ਤੇ ਇਹਨਾਂ ਭਲੇ ਮਾਨਸਾਂ ਨੇ ਉਹ ਦੋ ਸੌ ਅਠਾਰਾਂ ਕਰੋੜ ਵੀ ਨਹੀਂ ਵੰਡਿਆ, ਉਹ ਚੋਂ ਵੀ ਖਾ ਗਏ ਨੇ। ਸੈਂਟਰ ਗਵਰਨਮੈਂਟ ਵੱਲੋਂ ਕੋਈ ਕਮੀ ਨਹੀਂ ਆ, ਉੱਥੇ ਪੈਸੇ ਦੀ ਕੋਈ ਕਮੀ ਨਹੀਂ ਆ। ਉਹ ਤਾਂ ਕਹਿੰਦੇ ਨੇ ਸਾਡੇ ਕੋਲ ਪੈਸਾ ਲੈ ਕੇ ਜਾਓ ਤੇ ਲੋਕਾਂ ਦੇ ਭਲੇ ਵਾਸਤੇ ਖਰਚੋ, ਪਰ ਇਹ ਲੋਕਾਂ ਦਾ ਭਲਾ ਨਹੀਂ ਹੋਣ ਦੇਣਾ ਚਾਹੁੰਦੇ। ਇਹ ਉਹ ਸਕੀਮਾਂ ਦਾ ਗਲਤ ਜਿਹੜਾ ਪੈਸਾ ਵਾ ਦੂਜੇ ਪਾਸੇ ਵਰਤਦੇ ਨੇ।
ਇਹ ਤੀਜੀ ਵਾਰੀ ਤੁਹਾਡੀ ਸਰਕਾਰ ਬਣਦੀ, ਤੁਸੀਂ ਇਹਨਾਂ ਦੇ ਸ- ਜਿਹੜੇ ਸ- ਯੋਜਨਾਵਾਂ ਸਹੀ ਤਰੀਕੇ ਨਾਲ ਨਹੀਂ ਪਹੁੰਚਾਉਂਦੇ, ਇਹਨਾਂ ਦੇ ਖਿਲਾਫ ਕੀ ਐਕਸ਼ਨ ਹੋਊਗਾ ਜੀ ਇਹਨਾਂ ਦਾ?
ਅਸੀਂ ਤਾਂ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਜੇ ਉਹ ਚਾਹੁੰਦੇ ਨੇ ਕਿ ਇਹ ਯੋਜਨਾਵਾਂ ਸਹੀ ਤਰੀਕੇ ਨਾਲ ਉਹਨਾਂ ਤੱਕ ਪਹੁੰਚਣ, ਤੇ ਜੋ ਮੋਦੀ ਸਾਹਿਬ ਦਾ ਨਾਅਰਾ ਨਾ ਕਿ ਡਬਲ ਇੰਜਨ ਵਾਲੀ ਸਰਕਾਰ, ਤੇ ਇੱਥੇ ਵੀ ਡਬਲ ਇੰਜਨ ਵਾਲੀ ਸਰਕਾਰ ਬਣੇ ਪੰਜਾਬ ਦੇ ਵਿੱਚ ਵੀ, ਤੇ ਇਹ ਤਾਂ ਹੀ ਸਹੀ ਪੈਸਾ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਉਹਨਾਂ ਸਕੀਮਾਂ ਤੇ ਲੱਗ ਸਕਦਾ। ਹੁਣ ਸਾਡੇ ਨਾਲ ਹਰਿਆਣਾ ਵਾ, ਯੂਪੀ ਆ, ਰਾਜਸਥਾਨ ਆ, ਉੱਥੇ ਸਰਕਾਰਾਂ ਭਾਰਤੀ ਜਨਤਾ ਪਾਰਟੀਆਂ ਦੇ ਨੇ, ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ। ਉੱਥੇ ਸਹੀ ਤਰੀਕੇ ਨਾਲ ਪੈਸਾ ਜਿਹੜਾ ਲੱਗ ਰਿਹਾ, ਤੇ ਅੱਜ ਉਹ ਸਟੇਟਾਂ ਸਾਡੇ ਨਾਲੋਂ ਅੱਗੇ ਲੰਘ ਗਈਆਂ ਨੇ। ਕਿਉਂ ਲੰਘ ਗਈਆਂ ਨੇ? ਕਿ ਉੱਥੇ ਡਬਲ ਇੰਜਨ ਵਾਲੀ ਸਰਕਾਰ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੱਥੇ ਤੁਸੀਂ ਇਹ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਓ, ਉੱਥੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ, ਤੇ ਫਿਰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿਆਂਗੇ।
ਐਮਐਲਏ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ, ਪਰ ਅੱਜ ਐਸਸੀ ਪਰਿਵਾਰਾਂ ਵੱਡੀ ਅਹ, ਥੋੜ੍ਹੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਵਿੱਚ, ਕੀ ਕਹਿਣਾ ਚਾਹੋਗੇ?
ਇੱਕ ਵੇਖਣ ਨੂੰ ਮਿਲਦਾ ਜੀ,
ਮੈਂ ਧੰਨਵਾਦੀ ਹਾਂ ਜੀ ਇਹਨਾਂ ਵੀਰਾਂ ਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ ਵਾ, ਤੇ ਖਾਸ ਕਰਕੇ ਗਰੀਬ ਲੋਕ ਜਿਹੜੇ ਨੇ ਜੀ, ਉਹ ਤੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੂੰ ਚਾਹ ਰਹੇ ਨੇ, ਕਿਉਂਕਿ ਗਰੀਬ ਲੋਕਾਂ ਵਾਸਤੇ ਮੋਦੀ ਸਾਹਿਬ ਨੇ ਸਹੂਲਤਾਂ ਹੀ ਇੰਨੀਆਂ ਕੁ ਦਿੱਤੀਆਂ ਨੇ ਕਿ ਅੱਜ ਲੋਕ ਜਾਗਰੂਕ ਹੋ ਗਏ ਨੇ, ਲੋਕ ਸਮਝਣ ਲੱਗ ਗਏ ਨੇ ਕਿ ਕਿਹੜੀ ਸਰਕਾਰ ਸਾਡੇ ਹੱਕ 'ਚ ਕੋਈ ਫੈਸਲੇ ਲੈਂਦੀ ਆ ਤੇ ਕਿਹੜੀ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ, ਵਾਅਦੇ ਕਰਕੇ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰੇ। ਸੋ ਇਸ ਕਰਕੇ ਗਰੀਬ ਲੋਕ ਜਿਹੜੇ ਆ ਅੱਜ ਧੜਾ ਧੜ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਰਹੇ ਨੇ, ਤੇ ਅੱਜ ਜਿਵੇਂ ਸਾਡੇ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਦੇ ਵੀਰਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ, ਇਸੇ ਕਰਕੇ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਗਰੀਬ ਲੋਕਾਂ ਦਾ ਖਿਆਲ ਰੱਖਦੀ।
ਕਿੰਨੇ ਪਰਿਵਾਰਾਂ ਸ਼ਮੂਲੀਅਤ ਕੀਤੀ ਹੈ?
ਪਰ ਇੱਕ ਸਰ ਵੇਖਣ ਨੂੰ ਮਿਲਦਾ ਪਿਆ ਵਾ ਕਿ ਜਿਹੜਾ ਕਿ ਅਹ, ਸੈਂਟਰ ਸਰਕਾਰ ਵੱਲੋਂ ਪੈਸਾ ਆਉਂਦਾ, ਇੱਕ ਐਡ ਬੋਰਡਾਂ ਦੀ ਐਡ ਲੱਗੀ ਹੋਈ ਹੈ, ਦੂਸਰੀਆਂ ਐਡਾਂ ਚੱਲ ਰਹੀਆਂ, ਕੀ ਲੱਗਦਾ ਸੈਂਟਰ ਸਰਕਾਰ ਦਾ ਪੈਸਾ ਹੀ ਵਰਤਿਆ ਜਾ ਰਿਹਾ ਉੱਥੇ?
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਕਿ ਦੋ ਸੌ ਅਠਾਰਾਂ ਕਰੋੜ ਹੜ੍ਹਾਂ ਵਾਸਤੇ ਆਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਵਾਸਤੇ ਪੈਸਾ ਆਇਆ, ਤੇ ਉਹਨਾਂ ਲੋਕਾਂ ਨੂੰ ਨਹੀਂ ਦਿੱਤਾ ਗਿਆ। ਭਗਵੰਤ ਮਾਨ ਜੀ ਨੇ ਅੱਧਾ ਪੈਸਾ ਆਪਣੇ ਫੋਟੋਆਂ ਲਵਾਉਣ ਵਾਸਤੇ ਲਾ ਲਿਆ ਜੀ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਣੇ ਵੀਰ ਸਰਵਣ ਗਿੱਲ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਕਿ ਸਾਡੇ ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਪੰਜਾਬ ਦੇ ਪ੍ਰਧਾਨ ਨੇ ਤੇ ਹਮੇਸ਼ਾ ਹੀ ਇਹ ਦੱਬੇ ਕੁਚਲੇ ਲੋਕਾਂ ਦਾ ਸਾਥ ਦਿੰਦੇ ਆਏ ਨੇ।
ਤੇ ਮੇਰੇ ਤੇ ਵੀ ਇਹ ਭਰਾਵਾਂ ਦੀ ਬੜੀ ਵੱਡੀ ਕਿਰਪਾ ਰਹੀ ਆ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਰਗੋਬਿੰਦਪੁਰ ਤੋਂ ਇਲੈਕਸ਼ਨ ਲੜੀ ਸੀ ਤੇ ਉਦੋਂ ਵੀ ਸਰਵਣ ਗਿੱਲ ਜੀ ਨੇ ਆਪ ਉੱਥੇ ਜਾ ਕੇ ਮੀਟਿੰਗਾਂ ਕਰਾ ਕੇ ਤੇ ਮੇਰਾ ਸਾਥ ਦਿੱਤਾ ਸੀ। ਤੇ ਅੱਜ ਮੈਂ ਹੋਰ ਵੀ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਵੀਰਾਂ ਨੇ ਸਮੁੱਚੇ ਰੂਪ ਦੇ ਵਿੱਚ ਅੱਜ ਜਿਹੜਾ ਵਾ ਸਾਡਾ ਸਾਥ ਦੇਣ ਦਾ ਐਲਾਨ ਕੀਤਾ। ਮੈਂ ਇਸ ਗੱਲੋਂ ਵੀ ਦਿਲ ਦੀਆਂ ਗਹਿਰਾਈਆਂ ਚੋਂ ਸਰਵਣ ਗਿੱਲ ਜੀ ਦਾ ਜਿੱਥੇ ਧੰਨਵਾਦ ਕਰਦਾ ਤੇ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿੱਦਾਂ ਇਹਨਾਂ ਨੇ ਕਿਹਾ ਕਿ ਅੱਜ ਬੜੀ ਵੱਡੀ ਭਾਰਤੀ ਜਨਤਾ ਪਾਰਟੀ ਨੇ ਸਾਡੇ ਭਾਈਚਾਰੇ ਤੇ ਬਖਸ਼ਿਸ਼ ਕੀਤੀ ਹੈ, ਜਿਹੜੀ ਇੱਕ ਜਨਰਲ ਸੀਟ ਤੇ ਐਸਸੀ ਭਾਈਚਾਰੇ ਦੇ ਇੱਕ ਨਿਮਾਣੇ ਜਿਹੇ ਆਗੂ ਨੂੰ ਇਹ ਸੀਟ ਜਿਹੜੀ ਦੇ ਕੇ ਨਵਾਜਿਆ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਵੀਰਾਂ ਨੇ ਅੱਜ ਜਿਹੜਾ ਸਾਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਮੈਂ ਸਰਵਣ ਗਿੱਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਕੋਟਨ ਕੋਟ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿੱਥੇ ਕਿਤੇ ਵੀ ਇਹ ਭਰਾ ਸਾਨੂੰ ਆਵਾਜ਼ ਮਾਰਨਗੇ, ਅਸੀਂ ਹਮੇਸ਼ਾ ਉਹਨਾਂ ਗਰੀਬ ਲੋਕਾਂ ਦੀ ਭਲਾਈ ਵਾਸਤੇ ਇਹਨਾਂ ਦਾ ਡਟ ਕੇ ਸਾਥ ਦੇਵਾਂਗੇ।
ਜੀ ਮੰਨਾ ਜੀ, ਜਿਸ ਤਰ੍ਹਾਂ ਵੇਖਣ ਨੂੰ ਮਿਲਦਾ, ਪਾਰਟੀਆਂ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਦੱਸ ਰਹੇ ਨੇ ਕਿ ਕੋਈ ਵੀ ਕਾਰਜ ਪੰਜਾਬ ਵਾਸਤੇ ਨਹੀਂ ਕੀਤਾ ਤੇ ਸਿਰਫ ਇਹ ਗੱਲਾਂ ਹੀ ਕਰਦੇ ਸੀ, ਪੰਜਾਬ ਨੂੰ ਨਹੀਂ ਤੁਸੀਂ ਆਪਣੀ ਝੋਲੀ ਵਾਸਤੇ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਜਿਨ੍ਹਾਂ ਨੇ ਸੰਤਾਲੀ ਸਾਲ ਰਾਜ ਕੀਤਾ ਕੀਤਾ ਤਾਂ ਉਹਨਾਂ ਕੁਛ ਨਹੀਂ। ਗਰੀਬਾਂ ਦੀਆਂ ਵੋਟਾਂ ਜ਼ਰੂਰ ਲਈਆਂ ਨੇ, ਗਰੀਬਾਂ ਨੂੰ ਸੁਪਨੇ ਦਿਖਾ ਕੇ, ਪਰ ਉਹਨਾਂ ਗਰੀਬਾਂ ਦੇ ਸੁਪਨੇ ਇਹਨਾਂ ਲੋਕਾਂ ਨੇ ਤੋੜੇ ਨੇ, ਕੋਈ ਸੁਪਨਾ ਪੂਰਾ ਨਹੀਂ ਹੋਇਆ। ਅੱਜ ਜੋ ਕੁਝ ਪ੍ਰਧਾਨ ਮੰਤਰੀ ਜੀ ਨੇ ਕਰ ਦਿੱਤਾ, ਖਾਸ ਕਰਕੇ ਸਾਡੇ ਗਰੀਬ ਲੋਕਾਂ ਵਾਸਤੇ, ਅਸੀਂ ਪ੍ਰਧਾਨ ਮੰਤਰੀ ਦਾ ਦੇਣਾ ਨਹੀਂ ਦੇ ਸਕਦੇ।
ਸਰ, ਕਿਸ ਤਰ੍ਹਾਂ ਲੱਗ ਰਿਹਾ ਕਿ ਜਿਹੜੀ ਲੋਕ ਸਭਾ ਖਡੂਰ ਸਾਹਿਬ ਆ, ਕਿੰਨਾ ਮਜ਼ਾ ਆ ਰਿਹਾ, ਕਿਸ ਤਰ੍ਹਾਂ ਦੀ ਸੀਟ ਜਾ ਸਕਦੀ?
ਇਹ ਗੁਰੂ ਮਹਾਰਾਜ ਕਿਰਪਾ ਕਰੂਗਾ ਜਦੋਂ ਇਹੋ ਜਿਹੇ ਭਰਾਵਾਂ ਦਾ, ਸਰਵਣ ਗਿੱਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ, ਜਿਹੜੇ ਜੁਝਾਰੂ ਸਾਡੇ ਯੋਧੇ ਨੇ, ਜਦੋਂ ਇਹੋ ਜਿਹੇ ਭਰਾ ਸਾਡੇ ਨਾਲ ਚੱਲ ਪੈਣ ਤੇ ਸੀਟ ਤੇ ਜਿੱਤੀ ਪਈ ਆ। ਗੁਰੂ ਕਿਰਪਾ ਕਰੇ, ਅਸੀਂ ਜਿੱਤ ਕੇ ਮੋਦੀ ਸਾਹਿਬ ਨੂੰ ਸੀਟ ਦੇਣੀ ਹੈ।
ਨੌ ਹਲਕਿਆਂ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਉਹ ਸਮਰਥਨ ਮਿਲ ਰਿਹਾ ਭਾਜਪਾ?
ਪੂਰੀ ਰੋਜ਼ ਹਲਕਿਆਂ ਦੇ ਵਿੱਚ ਜਾਈਦਾ ਜੀ, ਬੜਾ ਜੋਸ਼ ਹੈ ਜੀ ਲੋਕਾਂ ਦੇ ਵਿੱਚ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ ਕਿ ਜੇ ਪੰਜਾਬ ਦਾ ਭਲਾ ਹੋ ਸਕਦਾ, ਲੋਕਾਂ ਦਾ ਭਲਾ ਕੋਈ ਕਰ ਸਕਦਾ ਤੇ ਉਹ ਨਰਿੰਦਰ ਮੋਦੀ ਜੀ ਕਰ ਸਕਦੇ ਨੇ। ਇਸ ਕਰਕੇ ਲੋਕਾਂ ਨੇ ਮਨ ਬਣਾਏ ਕਿ ਅਸੀਂ ਤੀਜੀ ਵਾਰੀ ਫੇਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ।
ਅਪੀਲ ਕੀ ਕਰਨੀ ਚਾਹੋਗੇ ਸਾਰੇ ਹੀ ਜਿੰਨੇ ਵੀ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੌ ਹਲਕਿਆਂ ਦੇ ਲੋਕ?
ਮੈਂ ਤੇ ਇਹੋ ਹੀ ਸਾਰੇ ਇਕੱਲੇ ਨੌ ਨਹੀਂ, ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਓ, ਜੇ ਪੰਜਾਬ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਹੋ, ਪੰਜਾਬ ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ, ਪੰਜਾਬ ਸਾਡਾ ਤਰੱਕੀ ਕਰੇ, ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਗਰੀਬ ਲੋਕਾਂ ਦਾ ਭਲਾ ਹੋਵੇ, ਤੇ ਸਾਰੇ ਰਲ ਮਿਲ ਕੇ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਈਏ ਤੇ ਉਹਨਾਂ ਨੂੰ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦਈਏ।
ਸਰ, ਕਿਸਾਨਾਂ ਨੂੰ ਕਿਸ ਤਰ੍ਹਾਂ ਸਮਝਾਇਆ ਜਾਏਗਾ? ਹਜੇ ਤੱਕ ਵੀ ਵਿਰੋਧ ਕਰਦੇ ਪਏ ਨੇ, ਪੂਰੇ ਪੰਜਾਬ 'ਚ ਹੋ ਰਿਹਾ।
ਅਸੀਂ ਤਾਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦੇ, ਅੱਜ ਵੀ ਬੇਨਤੀ ਕਰਦੇ ਹਾਂ ਕਿ ਜੇਕਰ ਸਾਡਾ ਸਾਥ ਦਿਓਗੇ ਤੇ ਅਸੀਂ ਵੀ ਕੱਲ੍ਹ ਨੂੰ ਤੁਹਾਡਾ ਸਾਥ ਦੇਵਾਂਗੇ, ਤੇ ਜੇ ਤੁਹਾਡੇ ਇੱਥੋਂ ਨੁਮਾਇੰਦੇ ਜਿੱਤ ਕੇ ਜਾਣਗੇ ਤੇ ਤੁਹਾਡੀ ਕੋਈ ਗੱਲ ਕਰੂਗਾ ਉੱਥੇ? ਤੇ ਜੇ ਤੁਸੀਂ ਗਾਲਾਂ ਹੀ ਕੱਢੀ ਜਾਓਗੇ ਤੇ ਫਿਰ ਤੁਹਾਡਾ ਸਾਥ ਕੌਣ ਦੇਊਗਾ ਜੀ? ਮੈਂ ਤੇ ਅੱਜ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਡਟ ਕੇ ਸਾਡਾ ਸਾਥ ਦਿਓ ਤੇ ਅਸੀਂ ਕੱਲ੍ਹ ਨੂੰ ਉੱਥੇ ਤੁਹਾਡੀ ਗੱਲ ਕਰਨ ਵਾਲੇ ਬਣੀਏ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਸਰਵਣ ਗਿੱਲ, ਮੈਂ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਦਾ ਪੰਜਾਬ ਪ੍ਰਧਾਨ ਹਾਂ ਜੀ।
ਸਰ, ਅੱਜ ਜੋ ਤੁਸੀਂ ਬੀਜੇਪੀ ਪਾਰਟੀ ਨੂੰ ਸਮਰਥਨ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਅੱਜ ਅਸੀਂ ਸਾਡੇ ਖਡੂਰ ਸਾਹਿਬ ਹਲਕਾ ਤੋਂ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਜੋ BJP ਨੇ ਟਿਕਟ ਦੇ ਕੇ ਨਵਾਜਿਆ, ਸੋ ਸਾਡੇ ਵਾਸਤੇ ਬੜੇ ਗਰਵ ਦੀ ਗੱਲ ਆ, ਕਿਉਂਕਿ BJP ਨੇ ਇੱਕ ਐਸਸੀ ਸਮਾਜ ਦੇ ਲੀਡਰ ਨੂੰ ਜਿਹੜਾ ਉਹ ਜਨਰਲ ਵਾ ਜਨਰਲ ਸੀਟ ਦੇ ਉੱਤੋਂ ਜਿਹੜਾ ਟਿਕਟ ਦੇ ਕੇ ਨਵਾਜਿਆ। ਸੋ ਅਸੀਂ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਗਰੀਬ ਸਮਾਜ ਦੀ ਬਾਂਹ ਫੜਦਿਆਂ ਹੋਇਆਂ ਅੱਜ ਸਾਡੇ ਸਮਾਜ ਨੂੰ ਜਿਹੜਾ ਹਲਕਾ ਖਡੂਰ ਸਾਹਿਬ ਤੋਂ ਟਿਕਟ ਦੇ ਕੇ ਜਿਹੜਾ ਚੋਣ ਮੈਦਾਨ ਦੇ ਵਿੱਚ ਲੈ ਕੇ ਆਂਦਾ। ਸੋ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਰਹੇਗਾ, ਕਿਉਂਕਿ ਜਿਹੜੀ ਲੋਕ ਸਭਾ ਖਡੂਰ ਸਾਹਿਬ ਆ, ਇਹਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਇੱਕ ਪੰਥਕ ਸੀਟ ਮੰਨੀ ਜਾ ਰਹੀ ਹੈ?
ਦੇਖੋ, ਸੀਟ ਜ਼ਰੂਰ ਪੰਥਕ ਮੰਨੀ ਜਾ ਰਹੀ ਆ, ਅਸੀਂ ਜਾਣਦੇ ਹਾਂ ਸਾਰੇ ਇਹ, ਪਰ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਨੌ ਹਲਕੇ ਆਉਂਦੇ ਆ ਜੀ। ਦੁਆਬਾ ਬੈਲਟ ਜਿੰਨੀ ਹੈਗੀ ਆ ਸਾਰੀ, ਉਹ ਜਿਹੜਾ ਸਾਡਾ ਸਮਾਜ ਬੈਠਾ, ਔਰ ਖਾਸ ਕਰਕੇ ਮਾਝੇ ਦੇ ਵਿੱਚ ਜਿੰਨਾ ਸਾਡਾ ਮਜ਼੍ਹਬੀ ਸਿੱਖ ਸਮਾਜ ਬੈਠਾ, ਉਹ ਵਾਲਮੀਕ ਮਜ਼੍ਹਬੀ ਸਿੱਖ ਸਾਰਾ ਸਮਾਜ ਜਿਹੜਾ ਉਹ ਆਪਣੇ ਸਾਡੇ ਵੀਰ ਮੰਨਾ ਜੀ ਦੇ ਨਾਲ ਆ, ਭਾਰਤੀ ਜਨਤਾ ਪਾਰਟੀ ਦੇ ਨਾਲ ਆ। ਔਰ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜਾ ਹੈਗਾ ਇਸ ਖਡੂਰ ਸਾਹਿਬ ਹਲਕੇ ਦੀ ਸੀਟ ਦੇ ਉੱਤੋਂ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਵੱਲੋਂ ਆਪਣੇ ਪੂਰੇ ਸਮਾਜ ਵੱਲੋਂ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਅੱਜ ਜਿਹੜਾ ਉਹ ਸਮਰਥਨ ਦਿੰਦੇ ਆ ਜੀ।
ਪਰ ਵੇਖਣ ਨੂੰ ਮਦਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿੰਨੇ ਕੁ ਕਾਰਜ ਜਿਹੜੇ ਵਧੀਆ ਕੀਤੇ ਜੋ ਕਿ ਤੁਹਾਨੂੰ ਚੰਗੇ ਲੱਗ ਰਹੇ?
ਦੇਖੋ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਹੈਗੇ ਆ ਉਹ ਗਰੀਬਾਂ ਦੇ, ਖਾਸ ਕਰਕੇ ਮੈਂ ਗੱਲ ਕਹੂੰਗਾ ਗਰੀਬਾਂ ਦੇ ਹੱਕਾਂ ਵਾਸਤੇ ਜਿਹੜੇ ਆ ਉਹ ਬਹੁਤ ਵੱਡੇ ਪ੍ਰਯਾਸ ਕੀਤੇ ਆ। ਜਿਵੇਂ ਕਿ ਗਰੀਬ ਲੋਕ ਜਿਹੜੇ ਆ ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦੇ, ਤਾਂ ਉਸ ਵਾਸਤੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੱਕ ਆਯੁਸ਼ਮਾਨ ਭਾਰਤ ਬੀਮਾ ਯੋਜਨਾ ਜੋ ਕਾਰਡ ਜਿਹੜੀ ਸਕੀਮ ਚਲਾਈ ਸੀਗੀ, ਉਹਦੇ ਤਹਿਤ ਇੱਕ ਲੱਖ ਰੁਪਏ ਇੱਕ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦਾ ਜਿਹੜਾ ਵੱਡੇ ਵੱਡੇ ਪ੍ਰਾਈਵੇਟ ਹਸਪੀਟਲਾਂ ਵਿੱਚ ਜਿਹੜਾ ਗਰੀਬਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਜੀ। ਔਰ ਦੂਜਾ, ਅੱਜ ਅਸੀਂ ਦੇਖਦੇ ਪਏ ਹਾਂ ਕਿ ਜੋ ਕਣਕ ਜਾਂ ਆਟਾ ਜਿਹੜਾ ਆ ਰਿਹਾ, ਸਕੀਮ ਜਿਹੜੀ ਆਪਾਂ ਕਹਿੰਦੇ ਜਿਹੜੀ ਅਕਾਲੀ ਦਲ ਦੇ ਸਮੇਂ ਤੇ ਚੱਲੀ ਸੀ ਨਾ ਆਟਾ ਦਾਲ ਸਕੀਮ, ਅੱਜ ਜਿਹੜੀ ਉਹ ਸਕੀਮ ਆ ਸਾਡੇ ਇਸ ਪੰਜਾਬ ਦੇ ਅੰਦਰ ਖਾਸ ਕਰਕੇ ਜਿਹੜਾ ਉਹ ਸਾਡੇ ਸੈਂਟਰ ਤੋਂ ਦਿੱਤਾ ਗਿਆ ਅਨਾਜ ਜਿਹੜਾ ਗਰੀਬਾਂ ਤੱਕ ਪਹੁੰਚਾਇਆ ਜਾ ਰਿਹਾ ਜੀ। ਔਰ ਐਸੀਆਂ ਬਹੁਤ ਸਾਰੀਆਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਸਕੀਮਾਂ, ਜਿਵੇਂ ਸੁਕੰਨਿਆ ਸਕੀਮ ਆ ਗਰੀਬ ਲੜਕੀਆਂ ਗਰੀਬ ਪਰਿਵਾਰਾਂ ਦੇ ਵਾਸਤੇ। ਔਰ ਉਹ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਉਹਨਾਂ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਆ ਕਿ ਦੇਸ਼ ਦੇ ਵਿੱਚ ਸੱਤਰ ਸਾਲ ਤੋਂ ਉੱਪਰ ਜਿਵੇਂ ਕਿ ਜਿਸ ਵੀ ਬੰਦੇ ਦੀ ਸੱਤਰ ਸਾਲ ਉਮਰ ਹੋ ਜਾਂਦੀ ਆ, ਉਹਦਾ ਜਿਹੜਾ ਇਲਾਜ ਆ ਉਹ ਬਿਲਕੁਲ ਫ੍ਰੀ ਕੀਤਾ ਜਾਊਗਾ। ਦੇਖੋ, ਐਸੀਆਂ ਜਿਹੜੀਆਂ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਗਰੀਬਾਂ ਨੂੰ ਉੱਪਰ ਚੱਕਣ ਵਾਸਤੇ, ਗਰੀਬਾਂ ਦੇ ਵਾਸਤੇ ਜਿਹੜੀਆਂ ਕੀਤੀਆਂ ਜਾ ਰਹੀਆਂ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਮਨਜੀਤ ਸਿੰਘ ਮੰਨਾ ਜਿੱਤਦੇ ਨੇ, ਤੁਹਾਨੂੰ ਲੱਗਦਾ ਕਿ ਤੁਹਾ ਆਪਾਂ ਨੂੰ ਫਿਰ ਜਿੰਨੀਆਂ ਵੀ ਸਹੂਲਤਾਂ ਲੋਕ ਸਭਾ ਖਡੂਰ ਸਾਹਿਬ ਨੂੰ ਮਿਲਣਗੀਆਂ?
ਬਿਲਕੁਲ ਜੀ, ਕਿਉਂਕਿ ਇਹ ਪੰਜਾਬ ਆ, ਜਿਹੜਾ ਵੀ ਇਸ ਜਗ੍ਹਾ ਤੋਂ ਜਿੱਤ ਕੇ ਜਾਏਗਾ ਸਾਨੂੰ ਪੂਰੀ ਆਸ ਆ ਵੀ ਉਹ ਕੈਬਨਿਟ ਦੇ ਵਿੱਚ ਹੀ ਜਾਏਗਾ। ਸੋ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਸਰਦਾਰ ਮੰਨਾ ਜੀ ਨੂੰ ਜਿਤਾਵਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਕੈਂਡੀਡੇਟ ਨੂੰ ਅਸੀਂ ਸਪੋਰਟ ਕਰੀਏ ਉਹ ਜਿੱਤੇ ਔਰ ਜਿੱਤ ਕੇ ਜਿਹੜਾ ਹੈਗਾ ਉਹ ਆਪਣਾ ਸਰਕਾਰ ਦੇ ਵਿੱਚ ਜਾਵੇ ਤਾਂ ਕੈਬਨਿਟ ਦੇ ਵਿੱਚ ਬੈਠੇ।
ਬਾਕੀ ਪਾਰਟੀਆਂ ਵੱਲੋਂ ਵਾਅਦੇ ਕੀਤੇ ਜਾ ਰਹੇ ਨੇ, ਕੀ ਲੱਗਦਾ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੁਝ ਕਰ ਪਾਏ ਸਮਾਜ ਵਾਸਤੇ ਜਾਂ ਨਹੀਂ?
ਦੇਖੋ ਜੀ, ਮੈਂ ਤਾਂ ਇੰਨੀ ਗੱਲ ਕਹੂੰਗਾ
ਜੀ।
ਬਈ ਹਰ ਵਾਰ ਜਿਹੜਾ ਹੈਗਾ ਲੋਕ ਸਭਾ ਵੀ ਆਉਂਦੀ ਆ, ਵਿਧਾਨ ਸਭਾ ਵੀ ਆਉਂਦੀ ਆ ਨਾ, ਤਾਂ ਖਾਸ ਕਰਕੇ ਜਿਹੜਾ ਹੈਗਾ ਵਾਲਮੀਕ ਮਜ਼੍ਹਬੀ ਸਿੱਖ ਜਿਹੜਾ ਸਮਾਜ ਆ, ਉਹਨੂੰ ਨਜ਼ਰ ਨਜ਼ਰਅੰਦਾਜ਼ ਹਰ ਪਾਰਟੀ ਵੱਲੋਂ ਕੀਤਾ ਜਾਂਦਾ।
ਜੀ।
ਪਰ ਐਤਕੀ ਦੇਖਿਆ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਨੇ ਜਿੱਦਾਂ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਸਰਦਾਰ ਮੰਨਾ ਜੀ ਨੂੰ ਸੀਟ ਦਿੱਤੀ ਆ, ਫਰੀਦਕੋਟ ਤੋਂ ਜਿਹੜਾ ਹੈਗਾ ਵਾ ਆਪਣਾ ਹੰਸਰਾਜ ਹੰਸ ਜੀ ਨੂੰ, ਔਰ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਹੈਗਾ ਵਾ ਗੇਜਾ ਰਾਮ ਜੀ ਨੂੰ, ਗੇਜਾ ਰਾਮ ਵਾਲਮੀਕੀ ਜੀ ਨੂੰ ਜਿਹੜੀ ਆ ਉਹ ਸੀਟ ਦਿੱਤੀ ਹੈ ਨਾ। ਸੋ ਪਾਰਟੀ ਨੇ ਅੱਜ ਜਿਹੜਾ ਹੈਗਾ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਦਾ ਸਿਰ ਉੱਚਾ ਕਰਨ ਦੇ ਵਾਸਤੇ ਜਿਹੜੀਆਂ ਇਹ ਸੀਟਾਂ ਜਿਹੜੀਆਂ ਉਹ ਦਿੱਤੀਆਂ। ਸੋ ਸਾਨੂੰ ਮਾਣ ਆ ਸਾਨੂੰ ਕਿ ਜੇ ਸਾਡੇ ਜਿਹੜੇ ਦੇਸ਼ ਦੀ ਸਰਕਾਰ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆ, ਉਹ ਵਾਕਿਆ ਹੀ ਜਿੱਦਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਮੈਂ ਬਹੁਤ ਗਰੀਬੀ ਦੇਖੀ ਆ ਨਾ, ਚਾਹ ਤੱਕ ਵੇਚੀ ਆ। ਤੇ ਮੈਂ ਇੱਕ ਵਾਰ ਉਹਨਾਂ ਦਾ ਭਾਸ਼ਣ ਸੁਣਿਆ ਸੀ ਜਿਹਦੇ ਵਿੱਚ ਉਹਨਾਂ ਨੇ ਗੱਲ ਕਹੀ ਸੀ ਕਿ ਮੈਂ ਮੈਨੂੰ ਪਤਾ ਗਰੀਬੀ ਹੁੰਦੀ ਕੀ ਆ। ਜਿਨ੍ਹਾਂ ਲੋਕਾਂ ਨੇ ਚਾਂਦੀ ਦੀ ਥਾਲੀ ਤੇ ਸੋਨੇ ਦੇ ਚਮਚੇ ਨਾਲ ਖਾਧਾ ਨਾ, ਉਹਨਾਂ ਲੋਕਾਂ ਨੂੰ ਗਰੀਬੀ ਬਾਰੇ ਪਤਾ ਨਹੀਂ, ਗਰੀਬੀ ਦਾ ਰੌਲਾ ਜ਼ਰੂਰ ਪਾਉਂਦੇ ਆ। ਤੇ ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਪਤਾ ਗਰੀਬੀ ਕੀ ਹੁੰਦੀ ਆ ਤੇ ਮੈਂ ਇੱਕ ਦਿਨ ਦੇਸ਼ ਨੂੰ ਇਸ ਜਗ੍ਹਾ ਦੇ ਉੱਤੇ ਲਿਆਣ ਕੇ ਖੜਾ ਕਰ ਦਿਆਂਗਾ ਕਿ ਜਿੱਥੇ ਕੋਈ ਵੀ ਭਿਖਾਰੀ ਨਹੀਂ ਹੋਊਗਾ ਔਰ ਕੋਈ ਵੀ ਦੇਸ਼ ਅੰਦਰ ਗਰੀਬ ਨਹੀਂ ਹੋਊਗਾ। ਸੋ ਅਸੀਂ ਆਸ ਕਰਦੇ ਹਾਂ ਕਿ ਅਗਰ ਐਤਕੀ ਵਾਰ ਜਿਹੜੀ ਸਰਕਾਰ ਆ ਉਹ ਵਾਕਿਆ ਹੀ ਬਹੁਮਤ ਦੇ ਨਾਲ ਜਿੱਤਦੀ ਆ ਤੇ ਜੋ ਪ੍ਰਧਾਨ ਮੰਤਰੀ ਜੀ ਹੈਗੇ ਆ, ਉਹਨਾਂ ਨੇ ਜੋ ਸੰਕਲਪ ਲਏ ਆ ਉਹ ਵਾਕਿਆ ਹੀ ਆਪਣੇ ਪੂਰੇ ਕਰਨਗੇ।